ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਿਹੜੇ ਵੀ ਵੀਰ ਭਰਾ ਨੇ ਇਹ ਮੱਝ ਹੁਣੇ ਹੁਣੇ ਗੁਰਦਾਸਪੁਰ ਰੋਡ ਕਲਾਨੌਰ ਨੂੰ ਮੱਝਾਂ ਖੜੀਆਂ ਨੇ, ਉਹਦਾ ਸੰਗਤਪੁਰ ਅੱਡੇ ਤੇ ਵੈਲਡਿੰਗ ਵਾਲੀ ਦੁਕਾਨ ਲਾਗੇ ਮਗਰੋਂ ਕੱਟਾ ਡਿੱਗ ਪਿਆ ਆ ਛੋਟੇ ਹਾਥੀ ਤੋਂ। ਉਹ ਸੋ ਆਪਣਾ ਦੱਸ ਕੇ ਪੂਰਾ ਐਡਰੈਸ ਤੇ ਰੰਧਾਵਾ ਵੈਲਡਿੰਗ ਵਰਕਸ਼ਾਪ ਤੋਂ ਆਪਣਾ ਮਤਲਬ ਕੱਟਾ ਖੜ ਸਕਦਾ, ਇੱਥੇ ਬੱਧਾ ਆ। ਫੇਰ ਦੱਸਿਆ ਜਾਂਦਾ ਵੀ ਛੋਟੇ ਹਾਥੀ ਦੇ ਮਗਰੋਂ ਮੱਝਾਂ ਲੱਦੀਆਂ ਸੀ ਤੇ ਕੱਟਾ ਡਿੱਗ ਪਿਆ ਕਿਸੇ ਦਾ, ਤੇ ਆਪਣਾ ਕੱਟਾ ਸੰਗਤਪੁਰ ਅੱਡਾ ਗੋਸਲ ਲੜਾਂ ਵਾਲੀ ਦੇ ਲਾਗੇ ਰੰਧਾਵਾ ਵੈਲਡਿੰਗ ਵਾਲਿਆਂ ਕੋਲ ਖੜ ਸਕਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਿਹੜੇ ਵੀ ਵੀਰ ਭਰਾ ਨੇ ਇਹ ਮੱਝ ਹੁਣੇ ਹੁਣੇ ਗੁਰਦਾਸਪੁਰ ਰੋਡ ਕਲਾਨੌਰ ਨੂੰ ਮੱਝਾਂ ਖੜੀਆਂ ਨੇ, ਉਹਦਾ ਸੰਗਤਪੁਰ ਅੱਡੇ ਤੇ ਵੈਲਡਿੰਗ ਵਾਲੀ ਦੁਕਾਨ ਲਾਗੇ ਮਗਰੋਂ ਕੱਟਾ ਡਿੱਗ ਪਿਆ ਆ ਛੋਟੇ ਹਾਥੀ ਤੋਂ। ਉਹ ਸੋ ਆਪਣਾ ਦੱਸ ਕੇ ਪੂਰਾ ਐਡਰੈਸ ਤੇ ਰੰਧਾਵਾ ਵੈਲਡਿੰਗ ਵਰਕਸ਼ਾਪ ਤੋਂ ਆਪਣਾ ਮਤਲਬ ਕੱਟਾ ਖੜ ਸਕਦਾ, ਇੱਥੇ ਬੱਧਾ ਆ। ਫੇਰ ਦੱਸਿਆ ਜਾਂਦਾ ਵੀ ਛੋਟੇ ਹਾਥੀ ਦੇ ਮਗਰੋਂ ਮੱਝਾਂ ਲੱਦੀਆਂ ਸੀ ਤੇ ਕੱਟਾ ਡਿੱਗ ਪਿਆ ਕਿਸੇ ਦਾ, ਤੇ ਆਪਣਾ ਕੱਟਾ ਸੰਗਤਪੁਰ ਅੱਡਾ ਗੋਸਲ ਲੜਾਂ ਵਾਲੀ ਦੇ ਲਾਗੇ ਰੰਧਾਵਾ ਵੈਲਡਿੰਗ ਵਾਲਿਆਂ ਕੋਲ ਖੜ ਸਕਦਾ ਆ।